ਰਾਹਤ ਵੇਖੋ ਜੀ, ਜੇ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀ, 22 ਤਰੀਕ ਤੋਂ ਗੇਟ ਸਾਡੇ ਬੰਦ ਸੀ। BSF ਦੇ ਆਈਜੀ ਸਾਹਿਬ ਨੂੰ ਰਿਕੁਐਸਟ ਕੀਤੀ, ਲੈਟਰ ਪਾਇਆ ਸਾਡੇ ਸਰਜੀਤ ਸਿੰਘ ਭੰਗਾਲਾ ਤੇ ਰਘਬੀਰ ਸਿੰਘ, ਪਰ ਇੱਕ ਗੇਟ ਖੁੱਲਾ ਵਾ। ਜਿੰਨੇ ਪਿੰਡ ਹੈਗੇ ਨੇ ਬਾਰਡਰ ਦੇ ਫੈਂਸਿੰਗ ਦੇ ਨਾਲ ਲੱਗਦੇ ਪਿੰਡ ਆ, ਉਹਨਾਂ ਦੇ ਕਿਸੇ ਵਿੱਚ ਤਿੰਨ ਗੇਟ ਆ, ਕਿਸੇ ਚਾਰ ਆ, ਕਿਸੇ ਦੋ ਆ। ਉਹਨਾਂ ਨੇ ਆਰਡਰ ਇੱਕ ਗੇਟ ਖੋਲ੍ਹਣ ਦਿੱਤਾ ਵੀ ਉੱਥੇ ਵੀ ਸਾਡੇ ਕਿਸਾਨ ਇਹੀ ਮੰਗ ਕਰ ਰਹੇ ਆ ਵੀ ਸਾਰੇ ਹੀ ਗੇਟ ਆਈਜੀ ਸਾਹਿਬ ਖੋਲੋ, ਫਿਰ ਸਾਡੀ ਖੇਤੀ ਜਿਹੜੀ ਧਾਨ ਦੀ, ਜਿਹੜੀ ਝੋਨੇ ਦੀ ਖੇਤੀ ਲੇਟ ਹੋ ਰਹੀ ਆ। ਜਿਸ ਤਰ੍ਹਾਂ ਅਸੀਂ ਬੇਨਤੀ ਕਰਦੇ ਹਾਂ ਤਿੰਨੇ ਗੇਟ ਖੁੱਲਣਗੇ ਤੇ ਫਿਰ ਅਸੀਂ ਉਹਨੂੰ ਪੈਲੀ ਨੂੰ ਜਤਾਈ ਕਰਕੇ ਵਾਹ ਕੇ ਤੇ ਫਿਰ ਸਾਡੀ ਜਿਹੜੀ ਖੇਤੀ ਆ, ਫਿਰ ਝੋਨਾ ਲੱਗਣਾ, ਨਹੀਂ ਤੇ ਸਾਡਾ ਬਹੁਤ ਜ਼ਿਆਦਾ ਲੇਟ ਹੋ ਗਿਆ।
ਹਾਂਜੀ ਭਾਜੀ, ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਨਜ਼ਦੀਕ ਅਟਾਰੀ ਵਾਹਗਾ ਬਾਰਡਰ।
ਇਹ ਬਾਬੂ ਜੀ, ਕੀ ਕਹਿਣਾ ਚਾਹੋਗੇ, ਰਾਹਤ ਮਿਲੀ ਹੈ ਥੋੜੀ ਜਿਹੀ?
ਰਾਹਤ ਵੇਖੋ ਜੀ, ਜੇ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀ, 22 ਤਰੀਕ ਤੋਂ ਗੇਟ ਸਾਡੇ ਬੰਦ ਸੀ। ਮਾਨਯੋਗ BSF ਦੇ ਆਈਜੀ ਸਾਹਿਬ ਨੂੰ ਰਿਕੁਐਸਟ ਕੀਤੀ, ਲੈਟਰ ਪਾਇਆ ਸਾਡੇ ਸਰਜੀਤ ਸਿੰਘ ਭੰਗਾਲਾ ਤੇ ਰਘਬੀਰ ਸਿੰਘ ਭੰਗਾਲਾ ਸਾਹਿਬ ਜੀ ਨੇ, ਸਾਡੇ ਜੋ ਕਿਸਾਨ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਜੋ ਲੈਟਰ ਪਾਇਆ ਤੇ ਸਾਡੀ ਉਹ BSF ਦੇ ਆਈਜੀ ਸਾਹਿਬ ਔਰ ਡੀਆਈ ਸਾਹਿਬ ਨੇ ਤੁਰੰਤ ਸੁਣ ਲਿਆ, ਪਰ ਇੱਕ ਗੇਟ ਖੁੱਲਾ ਵਾ। ਜਿੰਨੇ ਪਿੰਡ ਹੈਗੇ ਨੇ ਬਾਰਡਰ ਦੇ ਫੈਂਸਿੰਗ ਦੇ ਨਾਲ ਲੱਗਦੇ ਪਿੰਡ ਆ, ਉਹਨਾਂ ਦੇ ਕਿਸੇ ਵਿੱਚ ਤਿੰਨ ਗੇਟ ਆ, ਕਿਸੇ ਚਾਰ ਆ, ਕਿਸੇ ਦੋ ਆ। ਉਹਨਾਂ ਨੇ ਆਰਡਰ ਇੱਕ ਗੇਟ ਖੋਲ੍ਹਣ ਦਿੱਤਾ ਵੀ ਸਿਕਿਉਰਿਟੀ ਪਰਪਸ ਦੇ ਮੱਦਿਆਂ ਰੱਖਦੇ ਇੱਕ ਗੇਟ ਖੋਲਾਂਗੇ, ਇੱਕ ਗੇਟ ਨਾਲ ਸਾਡੀ ਖੇਤੀ ਨਹੀਂ ਹੋ ਪਾਣੀ। ਅਸੀਂ ਕਹਿੰਦੇ ਆ, ਮੰਗ ਕਰਦੇ ਆ, ਜਿਸ ਤਰ੍ਹਾਂ ਅੱਜ ਸਾਡਾ BSF ਦੇ ਪ੍ਰਤੀ ਧਰਨਾ ਲੱਗਾ ਆ ਅਮਰਕੋਟ tarn taran ਡਿਸਟ੍ਰਿਕਟ ਵਿੱਚ, ਉੱਥੇ ਵੀ ਸਾਡੇ ਕਿਸਾਨ ਇਹੀ ਮੰਗ ਕਰ ਰਹੇ ਆ ਵੀ ਸਾਰੇ ਹੀ ਗੇਟ ਆਈਜੀ ਸਾਹਿਬ ਖੋਲੋ, ਫਿਰ ਸਾਡੀ ਖੇਤੀ ਜਿਹੜੀ ਧਾਨ ਦੀ, ਜਿਹੜੀ ਝੋਨੇ ਦੀ ਖੇਤੀ ਲੇਟ ਹੋ ਰਹੀ ਆ। ਜਿਸ ਤਰ੍ਹਾਂ ਗਵਰਨਮੈਂਟ, ਪੰਜਾਬ ਗਵਰਨਮੈਂਟ ਕਹਿੰਦੀ ਵੀ ਸਿੱਧੀ ਖੇਤੀ ਕਰੋ ਝੋਨੇ ਦੀ, ਤੇ ਉਹਦੇ ਵਿੱਚ ਕਾਫੀ ਰਾਹਤ ਮਿਲਦੀ ਆ, ਪਾਣੀ ਦੀ ਬਚਤ ਹੁੰਦੀ ਆ। ਉਹ ਸਾਡਾ ਟਾਈਮ ਹੁਣ ਇਸ ਵਕਤ ਨਿਕਲ ਚੁੱਕਾ ਵਾ। ਅਸੀਂ ਬੇਨਤੀ ਕਰਦੇ ਹਾਂ ਤਿੰਨੇ ਗੇਟ ਖੁੱਲਣਗੇ ਤੇ ਫਿਰ ਅਸੀਂ ਉਹਨੂੰ ਪੈਲੀ ਨੂੰ ਜਤਾਈ ਕਰਕੇ ਵਾਹ ਕੇ ਤੇ ਫਿਰ ਸਾਡੀ ਜਿਹੜੀ ਖੇਤੀ ਆ, ਫਿਰ ਝੋਨਾ ਲੱਗਣਾ, ਨਹੀਂ ਤੇ ਸਾਡਾ ਬਹੁਤ ਜ਼ਿਆਦਾ ਲੇਟ ਹੋ ਗਿਆ।
ਬਾਬਾ ਜੀ, ਕਦੋਂ ਦੇ ਗੇਟ ਬੰਦ ਸੀ?
ਇਹ ਸਰ ਜਦੋਂ ਪਹਿਲਗਾਮ ਵਿੱਚ ਅਟੈਕ ਹੋਇਆ ਸੀ, ਉਦੋਂ ਹੀ ਗੇਟ ਉਸ ਦਿਨ ਦੇ ਬੰਦ ਹੋ ਗਏ ਸੀ।
ਤੇ ਅੱਜ ਖੁੱਲੇ ਕਿ ਕੱਲ?
ਤੇ ਇੱਕ ਸਾਡੇ ਸਰ 19 ਤਰੀਕ ਦੇ ਗੇਟ ਖੁੱਲੇ ਆ। ਅੱਜ 20 ਤਰੀਕ ਨੂੰ ਦੂਜੇ ਦਿਨ ਅਸੀਂ ਗਏ ਆ। ਸਾਡੇ ਮਹਾਂਪੁਰਸ਼ ਸੰਤ ਰਣਜੀਤ ਸਿੰਘ ਜੀ ਗਊਸ਼ਾਲਾ, ਜਿਨ੍ਹਾਂ ਨੇ ਪਿੰਡ ਬੜੀ ਵੱਡੀ ਸੇਵਾ ਨਿਭਾ ਰਹੇ ਨੇ, ਇਹਨਾਂ ਦੇ ਰੀਪਰ ਕੱਲ ਵੀ ਗਿਆ ਸੀ, ਅੱਜ ਵੀ ਗਿਆ। ਹੋਰ ਜਿਹੜੇ ਕਿਸਾਨਾਂ ਦੀ ਤੂੜੀ ਰਹਿੰਦੀ ਸੀ, ਉਹ ਕੱਲ ਵੀ ਬਣਾਉਣ ਗਏ ਸੀ ਔਰ ਕੱਲ ਨੂੰ ਫੇਰ ਦੁਬਾਰੇ ਜਾਣਗੇ।
ਬਾਬਾ ਜੀ, ਕਿੰਨੇ ਗੇਟ ਵੈਸੇ ਲੱਗਦੇ ਇਸ ਲਾਈਨ ਨੂੰ?
ਸਰ, ਗੇਟਾਂ ਦੀ ਤੇ ਪੂਰੀ ਗਿਣਤੀ ਨਹੀਂ, 109 ਨੰਬਰ ਗੇਟ ਹੈ ਸਾਡਾ ਜਿਹੜਾ ਅੱਜ ਖੁੱਲਾ ਵਾ।
ਜੀ।
ਤੇ ਇਹਦੇ ਵਿੱਚ 560 ਕਿਲੋਮੀਟਰ ਦਾ ਏਰੀਆ ਜਿਹੜਾ ਸਾਡਾ ਫੈਂਸਿੰਗ ਲੱਗੀ ਹੋਈ ਆ, ਤੇ ਉਹਦੇ 210 ਪਿੰਡ ਜਿਹੜੇ ਬਿਲਕੁਲ ਸਰਹੱਦ, ਜਿਨ੍ਹਾਂ ਦੀ ਜ਼ਮੀਨ ਤਾਰ ਕੰਡਾ ਤੋਂ ਅੱਗੇ ਆ, ਤੇ ਇਹਦੇ ਵਿੱਚ 21,600 ਏਕੜ ਜ਼ਮੀਨ ਹੈ ਵਾਹੀ ਯੋਗ।
ਸਮਾਂ ਕਿੰਨਾ ਦਿੱਤਾ ਗਿਆ ਇਹਨਾਂ ਦੇ ਵੱਲੋਂ?
ਸਮਾਂ ਸਰ, ਸਾਡਾ ਸਮਾਂ ਤਾਂ ਹੈਗਾ 8 ਤੋਂ ਲੈ ਕੇ 5 ਵਜੇ ਤੱਕ, ਪਰ ਗੇਟਾਂ ਦੇ ਜਦੋਂ ਜਾਂਦੇ ਆ, ਉਹ ਜਿਹੜੇ ਗਾਰਡ ਕਮਾਂਡਰ ਆਉਂਦੇ, ਲਿਖਤੀ ਕਰਦਿਆਂ ਕਰਦਿਆਂ ਕਦੇ 11 ਵੱਜ ਜਾਂਦੇ ਆ, 10 ਵੀ ਵੱਜ ਜਾਂਦੇ ਨੇ। ਤੇ ਅਸੀਂ ਤੇ ਕਹਿੰਦੇ ਹਾਂ ਸਾਡਾ 8 ਵਜੇ ਤੋਂ ਲੈ ਕੇ 5 ਵਜੇ ਤੱਕ ਟਾਈਮ ਹੋਵੇ, ਪੱਕਾ ਫਿਕਸ ਟਾਈਮ ਹੋਵੇ, ਉਹਦੇ ਵਿੱਚ ਅਸੀਂ ਵੀ ਖੇਤੀ ਕਰੀਏ। ਇੱਕ ਇਹ ਖੇਤੀ ਕਰਨੀ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ ਵੀ ਜਿਹੜੀ ਪਿੱਛੇ ਲੇਬਰ ਸਾਨੂੰ 500 ਰੁਪਏ ਦਿਹਾੜੀ ਮਿਲਦੀ ਆ, ਅੱਗੇ ਜਿਹੜੀ ਲੇਬਰ ਜਾਂਦੀ ਆ 800 ਰੁਪਏ ਦਿਹਾੜੀ ਜਾਂਦੀ ਆ। ਤੇ ਉਹ ਵੀ ਅਸੀਂ ਕਹਿੰਦੇ ਆ ਵੀ ਸਾਡਾ ਗੇਟ ਜਿਹੜਾ ਇਹ ਰੋਜ਼ਾਨਾ ਹੀ ਸਭ ਤੋਂ ਪਹਿਲਾਂ 8 ਨੰਬਰ 8 ਵਜੇ ਖੁੱਲੇ ਤੇ 5 ਵਜੇ ਤੱਕ ਰਹੇ।
ਹੋਰ ਕੀ ਅਪੀਲ?
ਅਸੀਂ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ, BSF border security force ਨੂੰ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੇ ਗੇਟ ਜਿੰਨੇ ਵੀ ਹੈਗੇ ਰੋਜ਼ਾਨਾ ਹੀ ਖੋਲ੍ਹਣ ਤੇ ਫਿਰ ਅਸੀਂ ਝੋਨਾ ਜਲਦੀ ਲਾ ਸਕਦੇ, ਨਹੀਂ ਤਾਂ ਸਾਡਾ ਝੋਨਾ ਬਹੁਤ ਲੇਟ ਹੋ ਜਾਣਾ ਜੀ।
ਠੀਕ ਹੈ ਜੀ।
ਕੱਲ ਫਿਰ ਗੇਟ ਖੋਲ੍ਹਿਆ ਗਿਆ ਜੀ। ਹਾਂਜੀ ਆ ਕੱਲ ਵੀ ਇਹ ਗਏ ਸੀ 19 ਤਰੀਕ ਨੂੰ, ਅੱਜ 20 ਤਰੀਕ ਨੂੰ ਵੀ ਦੂਸਰੇ ਦਿਨ ਹੀ ਗਏ, ਤੂੜੀ ਬਣ ਰਹੀ ਹੈ। ਠੀਕ ਹੈ ਜੀ, ਇਹਦੇ ਵਾਸਤੇ
ਕਿੰਨੀ ਕੁ ਰਾਹਤ ਮਿਲੀ ਹੈ, ਕਿਉਂਕਿ ਗੇਟ ਬੰਦ ਸੀ, ਕਿਸਾਨ ਜਾ ਨਹੀਂ ਪਾ ਰਹੇ?
ਕੁਛ ਹਾਂਜੀ, ਕੁਛ ਅੱਗੇ ਨਾਲੋਂ ਰਾਹਤ ਮਿਲੀ ਹੈ, ਪਰ ਗੇਟ ਜਿਸ ਤਰ੍ਹਾਂ ਤਿੰਨ ਗੇਟ ਹੈ, 107 ਨੰਬਰ, 108 ਨੰਬਰ, 109 ਨੰਬਰ, ਉਹ ਤਿੰਨੇ ਖੁੱਲ੍ਹਣੇ ਚਾਹੀਦੇ ਹੈ ਜੀ, ਫਿਰ ਕੁਛ ਜਰਾ ਰਾਹਤ ਮਿਲ ਸਕਦੀ ਹੋਰ ਵਧੀਆ। ਅਜੇ ਵੀ ਮੁਸ਼ਕਲ ਕਾਫੀ ਆ ਰਹੀ ਹੈ ਇਸ ਚੀਜ਼ ਨੂੰ। ਹਾਂਜੀ, ਲੈ ਕੇ ਫਿਲਹਾਲ ਇੱਕ ਗੇਟ ਖੁੱਲ੍ਹਿਆ ਜੀ।
ਫਿਲਹਾਲ ਇੱਕ ਗੇਟ ਖੋਲ੍ਹਿਆ ਗਿਆ।
ਹਾਂਜੀ ਆ।
ਸਿੰਘ ਸਾਹਿਬ, ਕਿੰਨੀ ਪੈਲੀ ਹੈਗੀ ਜੀ ਆਪਣੀ ਉਧਰ ਜੀ?
ਇਹ ਵੇਖੋ ਉਧਰ 147 ਕਿੱਲੇ।
147।
ਹਾਂਜੀ ਆ, ਪਿੰਡ ਮਾਵਾ ਦੀ ਪੈਲੀ ਆ। ਤੋਂ ਅਸੀਂ ਤਾਂ ਚਲੋ ਸੇਵਾ ਵਾਸਤੇ ਤੂੜੀ ਜਿਹੜੀ ਬਣਾ ਕੇ ਖੜਦੇ ਆ ਗਊਆਂ ਵਾਸਤੇ ਨਾ।
ਕਿੰਨੇ ਤੋਂ ਕਿੰਨੇ ਦਾ ਟਾਈਮ ਜੀ?
ਟਾਈਮ ਉਂਝ ਅਸੀਂ ਮੰਗ ਕਰਦੇ ਹਾਂ ਕਿ 8 ਤੋਂ 5 ਤੱਕ ਹੋਵੇ, ਪਰ ਉਹ ਰੀਪਰ ਜਿਹੜੇ ਕੋਈ ਲੇਟ ਹੀ ਕੋਈ 10 11 ਵਜੇ ਨਾਲ ਅੱਗੇ ਜਾਣ ਦਿੰਦੇ ਆ ਤੇ ਫਿਰ 4 4:30 ਵਜੇ ਨਾਲ ਬੈਕ ਲੈ ਆਈਦਾ। ਹਾਂਜੀ,
ਹੋਰ ਕੀ ਅਪੀਲ ਕਰਨਾ ਚਾਹੋਗੇ, ਜਿਹੜਾ ਇੱਕ ਗੇਟ ਖੋਲ੍ਹਿਆ, ਕਿੰਨੇ ਸਿੱਧੇ ਕਿ ਕਿਸਾਨ ਕਹਿੰਦੇ ਉਹਨਾਂ ਰਾਹਤ ਨਹੀਂ ਮਿਲਦੀ ਪਈ?
ਇਹ ਹਾਂ, ਇਹੀ ਚੈਨਲ ਦੇ ਮਾਧਿਅਮ ਨਾਲ ਇਹੀ ਬੇਨਤੀ ਕਰਦੇ ਹਾਂ ਕਿ ਗੇਟ ਜਿਹੜੇ ਤਿੰਨੇ ਹੀ ਆ ਜੀ, ਇਹ ਖੁੱਲ੍ਹਣੇ ਚਾਹੀਦੇ, ਜ਼ਰੂਰ ਖੁੱਲ੍ਹਣੇ ਚਾਹੀਦੇ ਜੀ। ਖੇਤੀਬਾੜੀ ਤਾਂ ਕਿ ਫਿਰ ਸਾਡੀ ਵਧੀਆ ਹੋ ਸਕਦੀ ਹੈ ਜੀ। ਠੀਕ ਹੈ।